ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਵਾਲੀਆਂ ਭਾਈ, ਤੇ ਇਹ ਵੀਰ ਨੂੰ ਬਹੁਤ ਟਾਈਮ ਹੋ ਗਿਆ ਬਿਮਾਰ ਹੋਏ ਨੂੰ, ਤੇ ਅੱਜ ਆਪਾਂ ਇਹਨਾਂ ਦੀ ਮਾਤਾ ਤੋਂ ਪੁੱਛਦੇ ਆਂਗੇ ਵੀ ਭਾਈ ਕੀ ਕਿੰਨਾ ਕੁ ਪ੍ਰੋਬਲਮ, ਕੀ ਕੁਛ ਹੈਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨਾ ਕੁ ਟਾਈਮ ਹੋ ਗਿਆ ਬਿਮਾਰ ਹੋਏ ਨੂੰ ਜੀ?
ਬਿਮਾਰ ਤਾਂ ਵੀਰੇ ਜਮਾਂਦਰੂ ਹੀ ਹੈਗਾ, ਛੋਟੇ ਜਿਹੇ ਹੁੰਦੇ ਨੂੰ ਇਹ ਬਿਮਾਰੀ ਸੀ ਇਹਨੂੰ।
ਅੱਛਾ ਜੀ।
ਬਾਕੀ ਹੁਣ ਇਹਨੂੰ ਡਾਇਲਸ ਹੁੰਦੇ ਨੂੰ ਸਾਲ ਹੋ ਗਿਆ, ਹੁਣ ਡਾਇਲਸ ਹੁੰਦੀ ਹੈ ਇਹਦੀ, ਜਨਵਰੀ ਤੋਂ ਹੋਣ ਲੱਗੀ ਹੈ। ਦਵਾਈਆਂ ਜਦ ਚੱਲਦੀਆਂ, ਚੰਡੀਗੜ੍ਹ ਤੋਂ ਵੀ ਚੱਲਦੀ ਹੈ, ਹੁਣ ਹੋਮੋਪੈਥ ਤੋਂ ਵੀ ਚੱਲਦੀ ਹੈ ਵੀ।
ਅੱਛਾ ਜੀ। ਅੱਛਾ ਜੀ।
ਬਾਕੀ ਡਾਇਲਸ ਲਾ ਕੇ ਵਿੱਚੇ ਸਾਰਾ ਕੁਛ ਲਾ ਕੇ ਤੀਹ ਹਜ਼ਾਰ ਰੁਪਏ ਖਰਚਾ ਆ ਜਾਂਦਾ ਮਹੀਨੇ ਦਾ।
ਹੁਣ ਤੁਸੀਂ ਕੀ ਮਦਦ ਮੰਗਣਾ ਚਾਹੁੰਦੇ ਹੋ ਜੀ?
ਹੁਣ ਮਦਦ ਹੈ ਜੀ, ਹੁਣ ਇਹਦੇ ਇਲਾਜ ਵਾਸਤੇ ਪੈਸਾ ਸਾਡੇ ਕੋਲੇ ਕੋਈ ਪੈਸਾ ਨਹੀਂ ਹੈਗਾ।
ਅੱਛਾ ਜੀ।
ਅੱਗੇ ਅਸੀਂ ਇਹਦਾ ਇਲਾਜ ਕਰਾਈ ਜਾਂਦੇ ਤੇ ਥੋੜ੍ਹੀ ਮੋਟੀ ਜਿਹੜਾ ਹੈਗਾ ਸੀਗਾ ਲਾਤਾ ਹੁਣ ਅਸੀਂ ਇਹ 'ਤੇ।
ਠੀਕ ਹੈ ਜੀ।
ਹੁਣ ਸਾਡੀ ਡਾਇਲਸ ਤਾਂ ਹੁੰਦੀ ਹੈ ਹਫ਼ਤੇ 'ਚ ਦੋ ਵਾਰੀ, ਹੁਣ ਜ਼ਿਆਦਾ ਔਖੇ ਹੋ ਗਏ, ਹੁਣ ਕੋਈ ਪੈਸਾ ਨਹੀਂ ਇਹਦੇ ਇਲਾਜ ਖਾਤਰ ਹੈਗਾ।
ਤੇ ਤੁਸੀਂ ਹੁਣ ਕੀ ਕਹਿਣਾ ਚਾਹੁੰਦੇ ਹੋ ਜੀ?
ਹੁਣ ਆਈ ਹੈ ਜੀ ਵੀ ਮਾੜੀ ਮੋਟੀ ਮਦਦ ਹੋ ਜੇ ਬਸ, ਕੋਈ ਪੈਸੇ ਬਣ ਜਾਣਗੇ, ਇਲਾਜ ਕਰਾ ਲਈਏ ਇਹਦਾ।
ਤੇ ਜਿੰਨੇ ਵੀ ਭਾਈ ਜ਼ਰੂਰ ਸ਼ੇਅਰ ਕਰਨ ਅੱਗੇ ਦੀ ਅੱਗੇ, ਜੋ ਵੀ ਵੀਰ ਭਾਈ ਥੋੜ੍ਹਾ ਬਹੁਤ ਜਿੰਨਾ ਵੀ ਦਾਨ ਕਰਨਾ ਚਾਹੁੰਦਾ ਤਾਂ ਜ਼ਰੂਰ ਕਰੇ। ਇਸ ਵੀਰ ਦੀ ਆਪਣੇ ਹੈਲਪ ਕਰਨੀ ਕਰਨੀ ਹੈ।